ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਚੂਰਮਾ। ਬਾਬਾ ਸ਼੍ਰੀ ਚੰਦ ਜੀ ਦਾ ਕੱਲ੍ਹ ਨੂੰ ਜਨਮ ਦਿਨ ਆ, ਜਨਮ ਦਿਹਾੜਾ ਵਾ, ਤੇ ਉਹਦੇ ਉੱਤੇ ਉਹਨੂੰ ਕੀ ਕਹੀਦਾ, ਬਾਬਾ ਸ਼੍ਰੀ ਚੰਦ ਜੀ ਦਾ ਜਿਹੜਾ ਪ੍ਰਸ਼ਾਦ ਆ ਉਹ ਹੈਗਾ ਚੂਰਮਾ। ਤੇ ਬਾਬਾ ਸ਼੍ਰੀ ਚੰਦ ਜੀ ਸਾਡੇ ਗੁਰੂ ਆ, ਅਸੀਂ ਉਦਾਸੀ ਸੰਪਰਦਾ ਨੂੰ ਬਿਲੋਂਗ ਕਰਦੇ ਆ। ਤੇ ਇਸ ਕਰਕੇ ਕੱਲ੍ਹ ਨੂੰ ਕਰਾਂਗੇ ਸੁਖਮਨੀ ਸਾਹਿਬ ਦਾ ਪਾਠ ਤੇ ਦੀਵਾ ਜਗਾਵਾਂਗੇ ਬਾਬਾ ਜੀ ਦੇ ਤੇ ਚੂਰਮੇ ਦਾ ਪ੍ਰਸ਼ਾਦ ਜਿਹੜਾ ਉਹ ਚੜਾਵਾਂਗੇ। ਤੇ ਉਹਦੇ ਚੂਰਮੇ ਦੇ ਪ੍ਰਸ਼ਾਦ ਵਾਸਤੇ ਸਭ ਤੋਂ ਪਹਿਲਾਂ ਨਾ ਆਟਾ ਗੁੰਨ ਲੈਣਾ। ਆਟਾ ਉਹ ਨਹੀਂ ਗੁੰਨਣਾ ਜਿਹਨੂੰ ਕਹਿ ਦੋ ਜਿੱਦਾਂ ਆਪਾਂ ਰੋਟੀ ਖਾਣ ਲਈ ਗੁੰਨੀਦਾ, ਏਦਾਂ ਨਹੀਂ, ਥੋੜ੍ਹਾ ਸਖਤ ਆਟਾ ਗੁੰਨਣਾ। ਫੇਰ ਸਖਤ ਆਟਾ ਗੁੰਨ ਕੇ ਤੇ ਬਾਕੀ ਜਿਹੜਾ ਕੰਮ ਆਪਾਂ ਬਾਅਦ ਵਿੱਚ ਦੱਸਦੇ ਤੁਹਾਨੂੰ ਕੀ ਕਰਨਾ। ਤੇ ਬਾਬਾ ਸ਼੍ਰੀ ਚੰਦ ਜੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਪੁੱਤਰ ਸਨ ਤੇ ਮਾਤਾ ਸੁਲੱਖਣੀ ਜੀ ਦੇ ਵੀ, ਤੇ ਬੇਬੇ ਨਾਨਕੀ। ਕਈ ਅੱਜ ਕੱਲ੍ਹ ਦੇ ਪ੍ਰਚਾਰਕ ਜਿਹੜੇ ਆ ਉਹ ਕਹਿ ਦਿੰਦੇ ਆ ਜੀ ਬਾਬਾ ਸ਼੍ਰੀ ਚੰਦ ਜੀ ਚੰਗੇ ਨਹੀਂ ਸੀਗੇ ਜੀ। ਮਤਲਬ ਕਿ ਸੁਣੀਆਂ ਹੋਊਗੀਆਂ, ਕਈ ਵੱਡੇ ਵੱਡੇ ਪ੍ਰਚਾਰਕ ਆ, ਮੈਂ ਇੱਕ ਦਾ ਨਾਂ ਨਹੀਂ ਲੈਣਾ ਚਾਹੁੰਦੀ, ਕਥਾ ਕਰਦੇ ਆ ਤੇ ਉਹ ਵੀ ਬਾਬਾ ਸ਼੍ਰੀ ਚੰਦ ਜੀ ਨੂੰ ਗਲਤ ਕਹਿੰਦੇ, ਪਰ ਉਹ ਐਦਾਂ ਦੇ ਪ੍ਰਚਾਰਕਾਂ ਨੂੰ ਇਹ ਨਹੀਂ ਪਤਾ ਵੀ ਉਹਨਾਂ ਨਾਲੋਂ ਖੁਸ਼ਕਿਸਮਤ ਕੌਣ ਹੋ ਸਕਦਾ। ਉਹਨਾਂ ਨੇ ਗੁਰੂ ਦੇ ਘਰ ਜਨਮ ਲਿਆ, ਬੇਬੇ ਨਾਨਕੀ ਨੇ ਉਹਨਾਂ ਦੀ ਪਰਵਰਿਸ਼ ਕੀਤੀ। ਜਿਹੜੇ ਬਾਬਾ ਸ਼੍ਰੀ ਚੰਦ ਜੀ ਤੇ ਉਂਗਲ ਚੱਕਦੇ ਆ ਨਾ, ਉਹ ਬੇਬੇ ਨਾਨਕੀ ਤੇ ਵੀ ਉਂਗਲ ਚੱਕਦੇ ਆ, ਉਹਨਾਂ ਦੇ ਪਿਤਾ ਤੇ ਵੀ ਚੱਕਦੇ ਆ, ਕਿਉਂਕਿ ਉਹਨਾਂ ਦੀ ਔਲਾਦ ਸੀ, ਉਹਨਾਂ ਦਾ ਖੂਨ ਸੀ ਤੇ ਬੇਬੇ ਨਾਨਕੀ ਦੇ ਉਹ ਭਤੀਜੇ ਸੀਗੇ ਤੇ ਬੇਬੇ ਨਾਨਕੀ ਨੇ ਹੀ ਉਹਨਾਂ ਦੀ ਪਰਵਰਿਸ਼ ਕੀਤੀ ਸੀ। ਸਾਧੂ ਸੰਤਾਂ ਦੀਆਂ ਉਹਨਾਂ ਨੂੰ ਕਥਾਵਾਂ ਸੁਣਾਉਂਦੇ ਹੁੰਦੇ ਸੀਗੇ। ਤੇ ਅੱਜ ਕੱਲ੍ਹ ਦੇ ਪ੍ਰਚਾਰਕ ਉਹਨਾਂ ਨੂੰ ਇੰਨਾ ਨਿੰਦਦੇ, ਭੰਡਦੇ। ਕੁਛ ਪ੍ਰਚਾਰਕ ਹੈਗੇ ਜਿਨ੍ਹਾਂ ਨੂੰ ਸ਼ਾਇਦ ਇਤਿਹਾਸ ਬਾਰੇ ਕੁਛ ਪਤਾ ਹੀ ਨਹੀਂ ਤੇ ਉਹ ਇੰਨਾ ਗਲਤ ਕਹਿੰਦੇ ਬਾਬਾ ਸ਼੍ਰੀ ਚੰਦ ਜੀ ਬਾਰੇ। ਤੇ ਜੀ ਬਾਬਾ ਸ਼੍ਰੀ ਚੰਦ ਜੀ ਸਾਡੇ ਉਦਾਸੀਆਂ ਦੇ ਗੁਰੂ ਆ ਤੇ ਸਾਡੇ ਪਹਿਲੇ ਮਹੰਤ ਜਿਹੜੇ ਗੱਦੀ ਨਸ਼ੀਨ ਹੋਏ ਸੀ। ਬਾਬਾ ਸ਼੍ਰੀ ਚੰਦ ਜੀ ਨੇ ਗੁਰੂ ਹਰਗੋਬਿੰਦ ਜੀ ਕੋਲੋਂ ਇੱਕ ਪੁੱਤਰ ਮੰਗ ਲਿਆ ਸੀ। ਗੁਰੂ ਹਰਗੋਬਿੰਦ ਜੀ ਦੇ ਚਾਰ ਪੁੱਤਰ, ਪੰਜ ਪੁੱਤਰ ਸੀਗੇ ਉਹਨਾਂ ਦੇ। ਤੇ ਉਹਨਾਂ ਨੇ ਜਦੋਂ ਉਹਨਾਂ ਕੋਲੋਂ ਗਏ ਸੀਗੇ ਤੇ ਉਹਨਾਂ ਨੇ ਇੱਕ ਪੁੱਤਰ ਮੰਗ ਲਿਆ ਸੀ ਉਹਨਾਂ ਕੋਲੋਂ, ਬਾਬਾ ਗੁਰਦਿੱਤਾ ਜੀ। ਬਾਬਾ ਸ਼੍ਰੀ ਚੰਦ ਜੀ ਨੇ ਬਾਬਾ ਗੁਰਦਿੱਤਾ ਜੀ ਨੂੰ ਗੋਦ ਲਿਆ ਸੀ ਗੁਰੂ ਹਰਗੋਬਿੰਦ ਜੀ ਕੋਲੋਂ। ਉਹਨਾਂ ਨੇ ਗੋਦ ਲਿਆ ਸੀਗਾ। ਤੇ ਉਦਾਸੀ ਸੰਪਰਦਾ ਦੇ ਪਹਿਲੇ ਮਹੰਤ ਜਿਹੜੇ ਗੱਦੀ ਨਸ਼ੀਨ ਹੋਏ ਆ, ਉਹ ਹੋਏ ਆ ਬਾਬਾ ਗੁਰਦਿੱਤਾ ਜੀ। ਤੇ ਅਰਦਾਸ ਵਿੱਚ ਵੀ ਕਿਹਾ ਜਾਂਦਾ ਵਾ, ਬਾਬਾ ਗੁਰਦਿੱਤਾ ਦੀਨ ਦੁਨੀਆ ਕਾ ਟਿੱਕਾ, ਜੋ ਵਰ ਮੰਗਿਆ ਸੋ ਦਿੱਤਾ। ਇਹ ਵਰ ਬਾਬਾ ਗੁਰਦਿੱਤਾ ਜੀ ਨੂੰ ਬਾਬਾ ਸ਼੍ਰੀ ਚੰਦ ਜੀ ਨੇ ਦਿੱਤਾ ਸੀ। ਤੇ ਜਿਹੜੇ ਅੱਜ ਕੱਲ੍ਹ ਦੇ ਪ੍ਰਚਾਰਕ ਆ, ਉਹਨਾਂ ਨੂੰ ਇਹ ਅਕਲ ਹੀ ਨਹੀਂ। ਅਰਦਾਸ ਵਿੱਚ ਵੀ ਉਹਨਾਂ ਦੇ ਗੋਦਲੇ ਪੁੱਤਰ ਬਾਬਾ ਗੁਰਦਿੱਤਾ ਜੀ ਦਾ ਨਾਂ ਲਿਆ ਜਾਂਦਾ ਤੇ ਇਹ ਅਰਦਾਸ ਕੀਤੀ ਜਾਂਦੀ।
ਆਪ ਵੀ ਅਰਦਾਸ 'ਚ ਨਾਮ ਲੈਂਦੇ ਆ, ਪਰ ਫਿਰ ਵੀ ਪਤਾ ਨਹੀਂ ਕਿਉਂ ਭੰਡਦੇ ਆ। ਤੇ ਇਸ ਕਰਕੇ ਕਿਸੇ ਵੀ ਧਰਮ ਦਾ ਗੁਰੂ ਆ, ਉਹਨੂੰ ਕਦੀ ਮਾੜਾ ਨਾ ਕਹੋ। ਹਾਂ, ਜਿਹੜੇ ਲੋਕ ਪਖੰਡ ਕਰਦੇ ਆ, ਪਖੰਡਵਾਦ ਫੈਲਾਉਂਦੇ ਆ, ਉਹਨਾਂ ਦੇ ਵਿਰੋਧ ਵਿੱਚ ਜਿਹੜੀ ਗੱਲ ਕਹਿਣੀ ਕਹੋ। ਜਿੱਦਾਂ ਸਾਡਾ ਉਦਾਸੀ ਧਰਮ ਆ, ਸਾਡੇ ਉਦਾਸੀ ਧਰਮ ਵਿੱਚ ਵੀ ਬਹੁਤ ਸਾਰੇ ਇਦਾਂ ਦੇ ਲੋਕ ਆ ਜਿਹੜੇ ਪਖੰਡ ਫੈਲਾਉਂਦੇ ਆ। ਸਿੱਖ ਧਰਮ ਵਿੱਚ ਵੀ ਬਹੁਤ ਸਾਰੇ ਇਦਾਂ ਦੇ ਲੋਕ ਆ, ਹਿੰਦੂ ਧਰਮ 'ਚ ਵੀ ਆ, ਮੁਸਲਮਾਨ ਧਰਮ ਵਿੱਚ ਵੀ ਆ, ਸਾਰੇ ਧਰਮਾਂ ਵਿੱਚ ਪਖੰਡੀ ਹੈਗੇ ਹੀ ਹੈਗੇ ਆ। ਪਰ ਅਸੀਂ ਤਾਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਆ ਵੀ ਅਸੀਂ ਉਦਾਸੀ ਸੰਪਰਦਾ ਨੂੰ ਫੋਲੋ ਕਰਦੇ ਆ ਤੇ ਬਾਬਾ ਸ਼੍ਰੀ ਚੰਦ ਜੀ ਸਾਡੇ ਗੁਰੂ ਆ। ਅਸੀਂ ਕੋਈ ਉਹਨਾਂ ਨੂੰ ਗੁਰੂ ਕਿਸੇ ਕੋਲੋਂ ਨਾਮਦਾਨ ਲੈ ਕੇ ਜਾਂ ਐਦਾਂ ਅਸੀਂ ਨਹੀਂ ਗੁਰੂ ਮੰਨਿਆ ਹੋਇਆ ਬਾਬਾ ਸ਼੍ਰੀ ਚੰਦ ਜੀ ਨੂੰ। ਬਾਬਾ ਸ਼੍ਰੀ ਚੰਦ ਜੀ ਸਾਡੇ ਜਨਮ ਤੋਂ ਹੀ ਗੁਰੂ ਆ ਤੇ ਅਸੀਂ ਉਦਾਸੀ ਆ ਜੀ। ਤੇ ਇਸ ਕਰਕੇ ਅਸੀਂ ਤਾਂ ਖੁਸ਼ਕਿਸਮਤ ਆ ਵੀ ਅਸੀਂ ਬਾਬਾ ਸ਼੍ਰੀ ਚੰਦ ਜੀ ਦੇ, ਉਹਨੂੰ ਕੀ ਕਹੀਦਾ, ਉਦਾਸੀ ਸੰਪਰਦਾ ਨੂੰ ਫੋਲੋ ਕਰਦੇ ਆ ਤੇ ਬਾਬੇ ਨਾਨਕ ਦੇ ਪੁੱਤਰ ਦੇ ਅਸੀਂ ਉਹਨੂੰ ਕੀ ਕਹੀਦਾ, ਭਗਤ ਆ। ਤੇ ਬਾਕੀ ਲੋਕ ਕਹਿ ਦਿੰਦੇ ਆ, ਬਹੁਤ ਭੰਡਦੇ ਆ, ਪਰ ਐਦਾਂ ਦੇ ਲੋਕਾਂ ਤੇ ਬਹੁਤ ਗੁੱਸਾ ਚੜ੍ਹਦਾ ਕਿ ਜੇ ਤੁਸੀਂ ਇਤਿਹਾਸ ਤੁਹਾਨੂੰ ਪਤਾ ਨਹੀਂ ਤੇ ਤੁਸੀਂ ਕਿਉਂ। ਗੁਰੂ ਅਰਜਨ ਦੇਵ ਜੀ ਬਾਬਾ ਸ਼੍ਰੀ ਚੰਦ ਜੀ ਦਾ ਬਹੁਤ ਮਾਣ ਸਤਿਕਾਰ ਕਰਦੇ ਸੀ। ਜਿੱਥੇ ਵੀ ਬਾਬਾ ਸ਼੍ਰੀ ਚੰਦ ਜੀ ਭਗਤੀ ਵਾਸਤੇ ਜਾਂਦੇ ਸੀ, ਗੁਰੂ ਅਰਜਨ ਦੇਵ ਜੀ ਉਹਨਾਂ ਨੂੰ ਜ਼ਰੂਰ ਮਿਲਣ ਜਾਂਦੇ ਸੀ। ਪਰ ਲੋਕਾਂ ਨੂੰ ਇਦਾਂ ਦਾ ਪਤਾ ਹੀ ਨਹੀਂ, ਪਤਾ ਵੀ ਹੈ ਪਰ ਜਾਣ ਬੁੱਝ ਕੇ ਇੱਕ ਧਰਮ ਨੂੰ ਮਾੜਾ ਬਣਾਉਣਾ। ਤੇ ਬਾਬਾ ਸ਼੍ਰੀ ਚੰਦ ਜੀ ਨੇ ਚਾਰ ਧੂਣੇ ਚਲਾਏ ਸੀ, ਚਾਰ ਭਗਤ ਬਣਾਏ ਸੀ, ਆਪਣੇ ਸ਼ਿਕਸ਼ਕ ਬਣਾਏ ਸੀਗੇ, ਬਾਬਾ ਬਾਲੂ ਹਸਨਾ ਜੀ, ਬਾਬਾ ਅਲਮਸਤ ਜੀ, ਬਾਬਾ ਨੰਦ ਜੀ, ਬਾਬਾ ਫੂਲ ਜੀ। ਉਹ ਉਹਨਾਂ ਨੇ ਬਣਾਏ ਸੀ ਕਿ ਉਹ ਚਾਰੇ ਦਿਸ਼ਾਵਾਂ 'ਚ ਜਾ ਕੇ ਗੁਰਬਾਣੀ ਦਾ ਪ੍ਰਚਾਰ ਕਰਨ। ਤੇ ਉੱਥੋਂ ਗੁਰਬਾਣੀ ਦਾ ਪ੍ਰਚਾਰ ਜਿਹੜਾ ਉਹ ਸ਼ੁਰੂ ਹੋਇਆ ਸੀ। ਸ਼ੁਰੂ ਵੀ ਗੁਰਬਾਣੀ ਦਾ ਪ੍ਰਚਾਰ ਉੱਥੋਂ ਹੋਇਆ ਸੀ, ਲੋਕਾਂ ਨੂੰ ਘਰ ਘਰ ਜਾ ਕੇ ਗੁਰਬਾਣੀ ਬਾਰੇ ਸਿੱਖਿਆ ਦੇਣ ਵਾਸਤੇ। ਤੇ ਚਲੋ ਜੀ, ਆਪਣੇ ਬੱਚੇ ਨੂੰ ਵੀ ਮੈਂ ਜ਼ਰੂਰ ਇਹ ਗੱਲਾਂ ਦੱਸਦੀ ਹੁੰਨੀ ਤੇ ਉਹਨੂੰ ਵੀ ਕਹਿੰਦੀ ਹੁੰਨੀ, ਤੂੰ ਇਹ ਚੀਜ਼ਾਂ ਜ਼ਰੂਰ ਪੜ੍ਹਿਆ ਕਰ, ਤੈਨੂੰ ਵੀ ਇਤਿਹਾਸ ਪਤਾ ਹੋਣਾ ਚਾਹੀਦਾ। ਤੇ ਅਸੀਂ ਜੀ ਇਹ ਨਹੀਂ ਅਸੀਂ ਬਾਕੀ ਗੁਰੂਆਂ ਨੂੰ ਨਹੀਂ ਮੰਨਦੇ, ਬਾਕੀ ਦਸੇ ਗੁਰੂ ਵੀ ਸਾਡੇ ਸਤਿਕਾਰਯੋਗ ਆ। ਬਾਣੀ, ਅਸੀਂ ਵੀ ਬਾਣੀ ਪੜ੍ਹਦੇ ਹਾਂ, ਅਸੀਂ ਬਾਣੀ ਨੂੰ ਹੀ ਮੰਨਦੇ ਹਾਂ। ਤੇ ਪਰ ਕੁਝ ਲੋਕ ਆ ਜਿਹੜੇ ਫਰਕ ਪਾਉਂਦੇ ਆ ਧਰਮਾਂ ਦੇ ਨਾਮ ਤੇ। ਤੇ ਚਲੋ ਜੀ, ਇਹ ਆਟਾ ਆਪਾਂ ਸਖਤ ਗੁੰਨ ਲਿਆ, ਦਿਖਾ ਦਿਓ ਨਾ। ਇਹ ਆਟਾ ਆਪਾਂ ਸਖਤ ਗੁੰਨ ਲਿਆ ਬਿਲਕੁਲ। ਥੋੜ੍ਹੀ ਜਿਹੀ ਮੁੱਕੀ ਹੋਰ ਦੇਵਾਂਗੇ ਤੇ ਫਿਰ ਆਪਾਂ ਇਹਨਾਂ ਦੇ ਤਲਾਂਗੇ ਇਹਦੀਆਂ ਛੋਟੀਆਂ ਛੋਟੀਆਂ ਰੋਟੀਆਂ ਬਣਾ ਕੇ। ਚਲੋ ਜੀ, ਇਹ ਜੀ ਮੈਂ ਇੱਕ ਵਾਰੀ ਘੇ ਲਾ ਕੇ ਆਟੇ ਨੂੰ ਫੇਰ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ ਗੁੰਨ ਲਿਆ। ਹੁਣ ਮੈਂ ਇਹਦੀਆਂ ਇੱਦਾਂ ਨਾ ਹੱਥ ਨਾਲ ਹੀ ਰੋਟੀਆਂ ਬਣਾ ਕੇ ਫਿਰ ਰੱਖ ਲੂੰਗੀ। ਤੇ ਇਹ ਸਾਡੀ ਜੀ ਕੜਾਹੀ ਪ੍ਰਸ਼ਾਦ ਵਾਸਤੇ ਹੀ ਆ, ਚਾਹੇ ਅਸੀਂ ਕੜਾਹ ਪ੍ਰਸ਼ਾਦ ਬਣਾਉਣਾ ਹੋਵੇ ਤੇ ਚਾਹੇ ਅਸੀਂ ਚੂਰਮਾ ਬਣਾਉਣਾ ਹੋਵੇ, ਇਹਦੇ ਵਿੱਚ ਅਸੀਂ ਹੋਰ ਕੋਈ ਚੀਜ਼ ਨਹੀਂ ਬਣਾਈ ਦੀ ਇਸ ਕੜਾਹੀ ਦੇ ਵਿੱਚ। ਤੇ ਇਹ ਕੂੰਡਾ ਹੋ ਗਿਆ, ਡੰਡਾ ਹੋ ਗਿਆ, ਇਹ ਧੋ ਲਿਆ ਸੀ ਚੰਗੀ ਤਰ੍ਹਾਂ, ਕਿਉਂਕਿ ਨਾਲ ਹੀ ਕੁੱਟਣਾ ਪੈਣਾ ਉਹਨੂੰ, ਕੀ ਕਹੀਦਾ, ਕੁੱਟ ਕੇ ਰੋਟੀਆਂ ਨਾ, ਮਨੀ ਚੰਗੀ ਤਰ੍ਹਾਂ ਸਾਫ਼ ਕਰ, ਗਿੱਲਾ ਥੋੜ੍ਹਾ ਜਿਹਾ, ਫੇਰ ਬਣਦਾ। ਰੋਟੀਆਂ ਇੱਦਾਂ ਬਣਾ ਲੈਣੀਆਂ ਫਰਾਈ ਕਰਕੇ ਤੇ ਫਿਰ ਇਹਦੇ ਵਿੱਚ ਕੁੱਟਣਾ ਹੁੰਦਾ। ਤੇ ਮਨਵੀਰ ਨੇ ਵੀ ਪ੍ਰਸ਼ਾਦ ਬਣਾਉਣ ਤੋਂ ਪਹਿਲਾਂ ਇਸ਼ਨਾਨ ਕਰ ਲਿਆ ਸੀ ਤੇ ਮੈਂ ਵੀ ਪ੍ਰਸ਼ਾਦ ਬਣਾਉਣ ਤੋਂ ਪਹਿਲਾਂ ਇਸ਼ਨਾਨ ਕਰ ਲਿਆ ਸੀ ਤੇ ਫਿਰ ਅਸੀਂ ਪ੍ਰਸ਼ਾਦ ਬਣਾਉਣ ਲੱਗੇ। ਤੇ ਹੁਣ ਮੈਂ ਬਣਾ ਲਾਂ ਜੀ, ਛੋਟੀਆਂ ਛੋਟੀਆਂ ਰੋਟੀਆਂ ਬਣਾ ਕੇ ਰੱਖ ਲਾਂ। ਹੱਥ ਨਾਲ ਹੀ ਜੀ ਬਣਾ ਲੈਣੀਆਂ ਮੈਂ ਰੋਟੀਆਂ, ਛੋਟੀਆਂ ਛੋਟੀਆਂ ਬਣਾ ਲਓ। ਤੇ ਇਹ ਨਹੀਂ ਜ਼ਰੂਰੀ ਇਹਦੇ ਵਿੱਚ ਆਹ ਨਹੀਂ ਹੋਣਾ, ਜਿੱਦਾਂ ਦੀਆਂ ਮਰਜ਼ੀ ਤੁਸੀਂ ਬਣਾ ਲਓ, ਬਸ ਜ਼ਰੂਰੀ ਨਹੀਂ ਵਿੰਗੀਆਂ ਸਿੱਧੀਆਂ, ਕਿਉਂਕਿ ਇਹਨਾਂ ਨੂੰ ਫਰਾਈ ਕਰਕੇ ਆਪਾਂ ਕੁੱਟਣਾ ਹੀ ਆ ਇਹਨਾਂ ਨੂੰ। ਜੈ ਬਾਬਾ ਜੀ। ਇੱਦਾਂ ਮੈਂ ਸਾਰੀਆਂ ਜੀ ਬਣਾ ਕੇ ਰੱਖ ਲੂੰਗੀ। ਹੁਣ ਜਦੋਂ ਮਨੀ ਫਰਾਈ ਕਰਾਂਗੇ ਉਦੋਂ ਦਿਖਾ ਦੂੰ ਬਸ। ਤੇ ਇਹ ਜੀ ਆਪਾਂ ਕਰ ਲਾਂਗੇ ਫਰਾਈ। ਥੋੜ੍ਹੀ ਮੋਟੀ ਰੋਟੀ ਬਣਾ ਕੇ ਨਾ ਫਰਾਈ ਕਰ ਲੈਣੀ।
ਦੋ ਹੀ ਪਾਇਓ, ਜ਼ਿਆਦਾ ਨਾ।
ਤਿੰਨ ਪਾ ਦਿੰਦੇ। ਮਨਵੀਰ ਦਾ ਜਨਮ ਦਿਨ ਵੀ ਹੋਵੇ, ਅਸੀਂ ਕੇਕ ਬਹੁਤ ਘੱਟ ਕੱਟੀਦਾ ਆ। ਹੁਣ ਤਾਂ ਆਪਣੇ ਤਾਂ ਪ੍ਰਸ਼ਾਦ ਬਣਾਉਣ ਦੀ ਪਰੰਪਰਾ, ਤਾਂ ਆਪਾਂ ਲੋਕ ਹੁਣ ਕੇਕ ਕੱਟਣ ਲੱਗ ਪਏ ਆ ਗੁਰੂਆਂ ਦੇ ਜਨਮ ਦਿਨਾਂ ਤੇ ਵੀ। ਆ ਹੁਣ ਜਦੋਂ ਬਾਬਾ ਸ਼੍ਰੀ ਚੰਦ ਜੀ ਦਾ ਵੀ 530ਵਾਂ ਜਨਮ ਦਿਨ ਹੋਣਾ, ਤੇ ਮੈਂ ਬਹੁਤ ਦੇਖਿਆ ਡੇਰਿਆਂ ਦੇ ਵਿੱਚ ਕੇਕ ਕੱਟਦੇ ਆ, ਪਰ ਨਹੀਂ, ਮੈਨੂੰ ਨਹੀਂ ਲੱਗਦਾ ਵੀ ਇਹ ਸਹੀ ਆ। ਤੇ ਨਿਹਚਾ ਨਾਲ ਪ੍ਰਸ਼ਾਦ ਬਣਾਓ ਬਾਬੇ ਦਾ ਤੇ ਪ੍ਰਸ਼ਾਦ ਵੰਡੋ, ਨਾ ਕਿ ਕੇਕ ਕੱਟੋ। ਮੈਂ ਤਾਂ ਆਪਣੇ ਮਨਵੀਰ ਦੇ ਜਨਮ ਦਿਨ ਤੇ ਵੀ ਬਹੁਤ ਘੱਟ ਕੇਕ ਕੱਟਿਆ ਹੀ ਨਹੀਂ ਕੇਕ ਕਦੀ। ਪਹਿਲੇ ਜਨਮ ਦਿਨ ਤੇ ਕੱਟਿਆ ਸੀ, ਪਰ ਪਹਿਲਾਂ ਬਾਬਾ ਜੀ ਦਾ ਪਾਠ ਕੀਤਾ ਸੀ, ਬਾਅਦ ਚ ਕੇਕ ਕੱਟਿਆ ਸੀ। ਤਾਂ ਅਸੀਂ ਇਹਦਾ ਜਨਮ ਦਿਨ ਬਹੁਤ ਘੱਟ ਮਨਾਈਦਾ ਮਨਵੀਰ ਦਾ। ਅਸੀਂ ਹਮੇਸ਼ਾ ਦੇਗ ਕਰਕੇ, ਪ੍ਰਸ਼ਾਦ ਕਰਕੇ, ਮਹਾਰਾਜ ਦੇ ਅਰਦਾਸ, ਸੁਖਮਨੀ ਸਾਹਿਬ ਦਾ ਪਾਠ ਕਰਕੇ, ਅਰਦਾਸ ਕਰਕੇ ਇਹਦੀ ਸੁੱਖ ਮੰਗੀ ਦੀ ਆ, ਨਾ ਕਿ ਅਸੀਂ ਕੇਕ ਕੱਟੀਦੇ ਆ। ਤੇ ਗਾਂਹ ਵੀ ਬਾਬਾ ਮਿਹਰ ਰੱਖੇ, ਇਹਨੂੰ ਵੀ ਇਹੀ ਸਿਖਾਉਣਾ ਕਿ ਕੇਕ ਕੱਟਣ ਨਾਲੋਂ ਮਨਵੀਰ ਜ਼ਿਆਦਾ ਅਹਿਮੀਅਤ ਇਹ ਦੇਈਂ ਵੀ ਆਪਣੇ ਗੁਰੂਆਂ ਦੇ ਨਾਂ ਦੀ ਦੇਗ ਕਰਕੇ ਤੇ ਉਹ ਚੜਾਓ ਤੇ ਪਾਠ ਕਰੋ। ਚਲੋ ਜੀ, ਦਿਖਾ ਦਿਓ ਲਾਗੇ ਮੈਨੂੰ।
ਇੱਦਾਂ ਹੌਲੀ ਹੌਲੀ ਫਰਾਈ ਹੋ ਜਾਣੇ ਆ। ਜਦੋਂ ਐਨ ਉਹ ਖਸਤਾ ਜਿਹੇ ਹੋ ਗਏ, ਫਿਰ ਆਪਾਂ ਇਹਨਾਂ ਨੂੰ ਕੁੱਟ ਲੈਣਾ। ਹੁਣ ਦਿਖਾਉਂਦੇ ਤੁਹਾਨੂੰ, ਜਦੋਂ ਖਸਤਾ ਹੋ ਗਏ, ਫਿਰ ਕੁੱਟ ਦਵਾਂਗੇ। ਇਹ ਜੀ ਐ ਨਾ ਹੋ ਗਈਆਂ ਚੰਗੀ ਤਰ੍ਹਾਂ ਡੀਪਲੀ ਫਰਾਈ। ਘੱਟ ਗੈਸ, ਮਤਲਬ ਕਿ ਮੱਧਮ ਮੱਧਮ ਤੇ ਹੌਲੀ ਹੌਲੀ ਇਹਨੂੰ ਹੋਈ ਜਾਣ ਦਿਓ। ਵਿੱਚੋਂ ਵੀ ਚੰਗੀ ਤਰ੍ਹਾਂ ਇਹ ਪੱਕ ਜਾਂਦੀਆਂ। ਹੁਣ ਆਪਾਂ ਦੇਵਾਂਗੇ ਇੱਕ ਇੱਕ ਕਰਕੇ ਮਨਵੀਰ ਨੂੰ। ਦੇਖਿਓ। ਲੋ ਜੀ। ਇੱਦਾਂ ਕੁੱਟ ਲੈਣੀ ਆ ਜੀ। ਇਹ ਜੀ ਇੱਦਾਂ ਮੈਂ ਟੱਕ ਲਾ ਦਿੱਤੇ ਵਿੱਚ, ਫਿਰ ਇਹ ਫੁੱਲਦੀ ਨਹੀਂ ਰੋਟੀ, ਫਿਰ ਫੁੱਲੂਗੀ ਨਾ ਤੇ ਵਿੱਚੋਂ ਵੀ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ, ਫਰਾਈ ਹੋ ਜੂਗੀ। ਤੇ ਇਹ ਇੱਦਾਂ ਜੀ ਕੁੱਟ-ਕੁੱਟ ਕੇ ਪਹਿਲਾਂ ਇਹ ਜਿਹੜੀਆਂ ਰੋਟੀਆਂ ਰੱਖ ਲਈਦੀਆਂ, ਫਿਰ ਹੱਥ ਨਾਲ ਆਪਾਂ ਇਹਨੂੰ ਉਹ ਕਰਾਂਗੇ, ਬਰੀਕ ਬਰੀਕ ਕਰਾਂਗੇ, ਫਿਰ ਬਣਾਵਾਂਗੇ ਇਹਦਾ ਚੂਰਮਾ। ਇਹ ਜੀ ਲਾਸਟ ਆਪਣੀ ਰੋਟ ਕਹਿ ਦਿੰਦੇ ਆ ਇਹਨੂੰ। ਇੱਦਾਂ ਦਾ ਫਿੱਕਾ ਪ੍ਰਸ਼ਾਦ ਹੁੰਦਾ ਨਾ ਰੋਟ ਦਾ। ਤੇ ਇਹ ਮੈਂ ਪਰਾਤ ਜਿਹੜੀ ਉਹੀ ਘੇ ਵਾਲੀ, ਇਹਨੂੰ ਮੈਂ ਸਾਫ਼ ਕਰ ਲਿਆ ਚੰਗੀ ਤਰ੍ਹਾਂ, ਮੀਨਜ਼ ਕਿ ਤੇ ਉਹੀ ਲੱਗਾ ਹੋਇਆ ਆਟਾ, ਇਹਦੇ ਵਿੱਚ ਮੈਂ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ, ਇਹ ਸਾਰੀ ਰੋਟੀ ਜਿਹੜੀ ਚੂਰ ਲੂੰਗੀ, ਕਿਉਂਕਿ ਥਾਲ 'ਚ ਛੋਟਾ ਥਾਲ। ਘੇ ਜੀ ਸਾਰਾ ਦੇਸੀ ਮੈਂ ਗੜਵੀ 'ਚ ਕੱਢ ਲਿਆ ਤੇ ਉਸੇ ਕੜਾਹੀ ਦੇ ਵਿੱਚ ਨਾ ਇੰਨੇ ਕੁ ਕਰ ਦੇਣੇ ਆਪਾਂ ਬਦਾਮ ਰੋਸਟ। ਬਦਾਮ ਵੀ ਕੁੱਟ ਹੋਣੇ ਆ ਚੰਗੀ ਤਰ੍ਹਾਂ ਕੁੰਡੇ 'ਚ ਚੂਰਮੇ 'ਚ ਪਾਉਣ ਲਈ। ਇਹਦੇ ਵਿੱਚ ਬਦਾਮ ਰੋਸਟ ਕਰ ਲਏ ਜੀ ਆਪਾਂ। ਹੁਣ ਕਰਾਂਗੇ ਆਪਾਂ ਸੋਗੀ ਰੋਸਟ। ਜਿਹੜਾ ਵੀ ਤੁਹਾਡਾ ਮਨ ਕਰਦਾ, ਉਹੀ ਤੁਸੀਂ ਡਰਾਈ ਫਰੂਟ ਜਿਹੜਾ ਇਹ 'ਚ ਪਾ ਸਕਦੇ ਆ। ਮਾੜਾ ਮਾੜਾ ਹੀ ਕਰਨੀ ਆ, ਇਹ ਬਹੁਤ ਸਵਾਦ ਲੱਗਦੀ ਸੋਗੀ। ਸੋਗੀ ਕਰਦੇ ਤਾਂ ਨਹੀਂ ਉੱਦਾਂ ਲੋਕੀ ਜ਼ਿਆਦਾਤਰ ਰੋਸਟ, ਪਰ ਮੈਂ ਕਰ ਦਿੰਦੀ ਹੁੰਦੀ ਹਾਂ, ਮੈਨੂੰ ਚੰਗੀ ਲੱਗਦੀ ਇੱਦਾਂ ਰੋਸਟ ਜੀ। ਚਲੋ ਜੀ। ਜਦ ਤੱਕ ਜੀ ਮਨਵੀਰ ਬਦਾਮ ਕੁੱਟਦਾ ਤੇ ਸੌਂਫ ਇੱਕ ਵਾਰੀ ਰੋਸਟ ਕਰਨੀ ਪੈਣੀ, ਫੇਰ ਮੈਂ ਕਰਦੀ ਹਾਂ, ਉਹ ਕੁੱਟਣੀ ਹੁੰਦੀ ਉੱਦਾਂ। ਤੇ ਓਨਾ ਚਿਰ ਮੈਂ ਇਹਦੀ ਬਰੀਕ ਬਰੀਕ ਚੂਰੀ ਜਿਹੜੀ ਉਹ ਬਣਾ ਲਾਂ ਇਹਦੀ, ਇਹਨਾਂ ਰੋਟੀਆਂ ਦੀ। ਹੱਥ ਨਾਲ ਹੀ ਬਣਾਉਣੀ ਹੈ ਇਹਨੂੰ ਕੁੱਟ-ਕੁੱਟ, ਮਤਲਬ ਕਿ ਹੱਥ ਨਾਲ ਚੰਗੀ ਤਰ੍ਹਾਂ ਮੈਸ਼ ਕਰ ਕਰਕੇ। ਇਹ ਜਿਹੜੀ ਚੂਰੀ ਵੀ ਜੀ ਇੱਦਾਂ ਹੱਥ ਨਾਲ ਕੁੱਟਣੀ ਹੈ ਨਾ, ਇਹ ਇੱਦਾਂ ਹੀ ਸੁੱਕੀ ਨਹੀਂ ਕੁੱਟ ਹੋਣੀ। ਇਹ ਜਿਹੜਾ ਦੇਸੀ ਘਿਓ ਆ ਨਾ, ਇਹ ਇਹਦੇ ਉੱਤੇ ਪਾਉਣਾ ਆਪਾਂ ਚੂਰੀ ਤੇ ਪਾ ਪਾ ਕੇ, ਫੇਰ ਆਪਾਂ ਇਹਨੂੰ ਜਿਹੜਾ ਉਹ ਕੁੱਟਣਾ। ਗਰਮ ਹੈ ਨਾ ਦੇਸੀ ਘੇ, ਫੇਰ ਉਹ ਰੋਟੀਆਂ ਠੰਡੀਆਂ ਤੇ ਵੈਸੇ ਵੀ ਇਹ ਪਾਈ ਦਾ ਹੀ ਹੈ, ਫਿਰ ਉਹ ਮੋਇਸਟ ਹੋ ਜਾਂਦੀ ਹੈ ਉਹ। ਚਲੋ ਜੀ, ਹੁਣ ਤੁਹਾਨੂੰ ਕੁੱਟ ਕੇ ਸਾਰੀ ਇਹ ਚੂਰੀ ਫਿਰ ਦਿਖਾਉਂਦੇ ਹਾਂ।
ਚੂਰੀ ਜਿਹੜੀ ਐ ਨਾ ਕੁੱਟ ਲਈ ਆ, ਤੇ ਇਹ ਜਿਹੜਾ ਆਪਾਂ ਉਹ ਬਦਾਮ ਤੇ ਸੌਗੀ ਤੇ ਸੌਂਫ ਜਿਹੜੀ ਕੀਤੀ ਆਪਾਂ ਕੁੰਡੇ 'ਚ ਕੁੱਟੀ ਆ, ਇਹ ਪਾ ਦਾਂਗੇ ਇਹਦੇ ਵਿੱਚ। ਹੁਣ ਇਹਨੂੰ ਕਰ ਦਾਂਗੇ ਮਿਕਸ। ਇਹ ਮਿਕਸ ਕਰਕੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਵਾਲੀ ਬੂਰਾ ਖੰਡ। ਬੂਰਾ ਖੰਡ ਵੀ ਹੈ ਤੇ ਦੇਸੀ ਖੰਡ ਆ। ਸਾਰੀ ਨਹੀਂ ਪਾਉਣੀ ਹੈ, ਜਿੰਨਾ ਕੁ ਮਿੱਠਾ ਚਾਹੀਦਾ ਤੁਹਾਨੂੰ ਉਸੇ ਹਿਸਾਬ ਨਾਲ ਪਾ ਲੈਣੀ ਹੈ। ਕਿਲੋ ਆ, ਪਰ ਕਿਲੋ ਪੈਣੀ ਨਹੀਂ ਗੀ। ਜੈ ਬਾਬਾ ਜੀ। ਇੱਕ ਸਾਲ ਤਾਂ ਮੈਂ ਇਹ ਤੋਂ ਵੀ ਜ਼ਿਆਦਾ ਪ੍ਰਸ਼ਾਦ ਬਣਾਇਆ ਸੀ, ਬਹੁਤ ਜ਼ਿਆਦਾ। ਸਾਰੇ ਪਿੰਡ ਵਿੱਚ, ਮਤਲਬ ਲਾਗੇ ਲਾਗੇ ਸਾਡੇ ਗਲੀ 'ਚ ਜਿੰਨੇ ਘਰ ਆ, ਮੈਂ ਸਾਰਿਆਂ ਦੇ ਪ੍ਰਸ਼ਾਦ ਦੇ ਕੇ ਆਈ ਸੀ। ਪਰ ਕਹਿੰਦੇ ਹੁੰਦੇ ਨਾ, ਉਹ ਨਾਲ ਜਾਂ ਕਿੱਦਾਂ ਉੱਦਮ, ਸਿਹਤ ਬਾਅਦ ਵਿੱਚ ਇੱਦਾਂ ਦੀ ਹੋ ਗਈ ਕਈ ਕੁਛ ਹੀ। ਹੁਣ ਮੈਂ ਬਣਾਉਂਦੀ ਜ਼ਰੂਰ ਆ, ਪਰ ਮੇਰੇ ਤੋਂ ਜ਼ਿਆਦਾ ਨਹੀਂ ਬਣਦਾ, ਨਹੀਂ ਤਾਂ ਮੈਂ ਕਿੰਨਾ ਕਿੰਨਾ ਪ੍ਰਸ਼ਾਦ ਜਿਹੜਾ ਉਹ ਬਣਾਉਂਦੀ ਸੀ। ਇਹ ਜੀ ਆਪਾਂ ਕਰ ਲਈ ਆ ਬੂਰਾ ਖੰਡ ਮਿਕਸ ਚੰਗੀ ਤਰ੍ਹਾਂ। ਤੇ ਹੁਣ ਆਪਾਂ ਕੀ ਕਰਨਾ, ਇਹ ਜਿਹੜਾ ਦੇਸੀ ਘੇ ਹੈ ਨਾ, ਇਹ ਵੀ ਰੱਖਣਾ ਨਹੀਂ ਜਿਹੜਾ ਬਚਿਆ, ਇਹ ਵੀ ਸਾਰਾ ਇਹਦੇ ਵਿੱਚ ਹੀ ਫੇਰ ਮਿਲਾ ਦੇਣਾ। ਕਿਲੋ ਦੇਸੀ ਘੇ, ਅੱਧਾ ਕਿਲੋ, ਅੱਧਾ ਕਿਲੋ ਦੇਸੀ ਘੇ ਸੀਗਾ, ਫਰਾਈ ਵੀ ਕੀਤਾ ਸਾਰਾ, ਵਿੱਚ ਵੀ ਪਾ ਦਈਦਾ ਹੁੰਦਾ। ਪ੍ਰਸ਼ਾਦ ਟੇਸਟੀ ਵੀ ਬਹੁਤ ਬਣਦਾ। ਜੈ ਬਾਬਾ ਜੀ। ਸੋਹਣਾ ਸੋਹਣਾ ਦਿਨ ਆਵੇ ਤੇ ਬਾਬਾ ਜੀ ਹਿੰਮਤ ਦੇਵੇ ਤੇ ਬਾਬਾ ਜੀ ਦਾ ਜਨਮ ਦਿਨ ਅਸੀਂ ਮਨਾਇਆ ਕਰਨਾ। ਕਹਿੰਦੇ ਬਸ ਮਤਲਬ ਕਿ ਪ੍ਰਸ਼ਾਦ ਕਰੀਦਾ, ਪਾਠ ਕਰੀਦਾ ਘਰ ਦੇ ਘਰ ਦੇ, ਤੇ ਗਾਂਹ ਇੱਦਾਂ ਮਨਾਇਆ ਕਰਾਂਗੇ, ਕੋਈ ਲੰਗਰ ਲਾਇਆ ਕਰਾਂਗੇ ਬਾਬਾ ਜੀ ਦੇ ਜਨਮ ਦਿਨ ਤੇ, ਪ੍ਰਸ਼ਾਦ ਬਣਾਇਆ ਕਰਾਂਗੇ ਜ਼ਿਆਦਾ ਤੇ ਲੰਗਰ ਲਾਇਆ ਕਰਾਂਗੇ, ਚਾਹ ਪਕੌੜਾ, ਇੱਦਾਂ ਦਾ ਲੰਗਰ ਜਿਹੜਾ ਉਹ ਚਾਹ ਪਕੌੜਾ ਨਾਲ ਮਠਿਆਈ, ਸੁੱਖ ਰੱਖੇ ਬਾਬਾ, ਲੰਗਰ ਲਾਇਆ ਕਰਾਂਗੇ। ਲਓ ਜੀ, ਜੈ ਬਾਬਾ ਜੀ। ਇਹ ਆਪਣੇ ਪ੍ਰਸ਼ਾਦ ਹੋ ਗਿਆ ਤਿਆਰ।
ਡਰਾਈ ਫਰੂਟਸ 'ਚ ਜੋ ਮਰਜ਼ੀ ਤੁਸੀਂ ਪਾ ਲਓ, ਚਾਹੇ ਸੁੱਕੇ ਗੁਲਾਬ ਦੇ ਫੁੱਲ ਪਾ ਲਓ, ਪੱਤੀਆਂ ਉਹ ਵੀ ਪਾਉਂਦੇ ਆ ਕਈ। ਚਲੋ ਜੀ ਨਾਨੂੰ, ਤੇ ਇਹ ਜੀ ਆਪਾਂ ਤਿਆਰ ਕਰ ਲਿਆ ਜੀ ਬਾਬਾ ਜੀ ਦੇ ਜਨਮ ਦਿਨ ਵਾਸਤੇ ਚੂਰਮਾ। ਚੂਰਮਾ ਆਪਾਂ ਤਿਆਰ ਕਰ ਲਿਆ। ਤੇ ਦੱਸਿਓ ਤੁਹਾਡੇ ਚੋਂ ਵੀ ਕੌਣ ਕੌਣ ਬਾਬਾ ਸ਼੍ਰੀ ਚੰਦ ਜੀ ਬਾਰੇ ਜਾਣਦਾ? ਅੱਵਲ ਤਾਂ ਸਾਰੀ ਦੁਨੀਆ ਜਾਣਦੀ ਆ, ਪਰ ਪਲੀਜ਼ ਜਿਹੜੇ ਲੋਕਾਂ ਨੂੰ ਇਹ ਵਹਿਮ ਭਰਮ ਆ ਵੀ ਬਾਬਾ ਸ਼੍ਰੀ ਚੰਦ ਜੀ ਚੰਗੇ ਨਹੀਂ ਸੀ ਜਾਂ ਆਪਣੇ ਪਿਤਾ ਦੇ ਆਖੇ ਨਹੀਂ ਲੱਗੇ ਸੀ ਜਾਂ ਕੁਛ ਵੀ, ਪਰ ਉਹਨਾਂ ਲੋਕਾਂ ਨੂੰ ਇਹ ਨਹੀਂ ਪਤਾ, ਗੁਰੂ ਨਾਨਕ ਦੇਵ ਜੀ ਖੁਦ ਵੀ ਨਹੀਂ ਸੀ ਚਾਹੁੰਦੇ ਕਿ ਮੇਰੇ ਘਰ ਵਿੱਚ ਹੀ ਗੱਦੀ ਚੱਲੇ, ਇਹ ਜਿਹੜੀ ਗੁਰੂਆਂ ਦੀ ਗੱਦੀ ਚੱਲੀ ਆਉਂਦੀ, ਉਹ ਘਰ ਵਿੱਚ ਪਰੰਪਰਾ ਜਿਹੜੀ ਚੱਲੇ। ਇਸੇ ਲਈ ਉਹਨਾਂ ਨੇ ਆਪਣੇ ਪਰਿਵਾਰ ਤੋਂ ਅਲੱਗ, ਨਹੀਂ ਤੇ ਆਪਣੇ ਪਰਿਵਾਰ ਚੋਂ ਹੋਰ ਕਿਸੇ ਨੂੰ ਵੀ ਉਹ ਗੁਰੂ ਦੀ ਸਥਾਪਨਾ ਕਰ ਹੀ ਸਕਦੇ ਸੀ, ਪਰ ਉਹਨਾਂ ਨੇ ਆਪਣੇ ਪਰਿਵਾਰ ਤੋਂ ਬਾਹਰ ਹੀ ਗੁਰਤਾ ਗੱਦੀ ਜਿਹੜੀ ਆ ਦਿੱਤੀ ਆ। ਤੇ ਇਸ ਕਰਕੇ ਜੀ ਜਿਹੜਾ ਮਾੜਾ ਕਹਿੰਦੇ ਮਾੜਾ ਨਾ ਕਹੋ, ਹਰ ਇੱਕ ਗੁਰੂ ਦੀ ਆਪਣੀ ਆਪਣੀ ਜਗ੍ਹਾ ਵਾ, ਕੋਈ ਕਿਸੇ ਦੇ ਧਰਮ ਨੂੰ ਨਾ ਮਾੜਾ ਕਹੋ। ਹਾਂ, ਜਿਹੜੇ ਪਖੰਡਵਾਦ ਫੈਲਾਉਂਦੇ ਆ ਉਹਨਾਂ ਨੂੰ ਮਾੜਾ ਕਹੋ, ਤੇ ਗੁਰੂ ਤਾਂ ਕੋਈ ਵੀ ਨਹੀਂ ਜੀ ਮਾੜਾ। ਤੇ ਆਪਣਾ ਪ੍ਰਸ਼ਾਦ ਹੋ ਗਿਆ ਤਿਆਰ। ਤੇ ਇਸੇ ਨਾਲ ਹੀ ਕਰਦੇ ਹਾਂ ਜੀ ਆਪਾਂ ਅੱਜ ਦੇ ਵਲੌਗ the and, ਤੇ ਫਿਰ ਮਿਲਾਂਗੇ ਜੀ ਨਵੀਂ ਵੀਡੀਓ ਨਾਲ। ਬਾਏ ਬਾਏ ਜੀ।